ਮੇਰਾ ਕੀ ਕਸੂਰ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਕਰਦੇ ਹਾਂ ਇਹ ਕਹਾਣੀ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਵੇਗੀ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜਿੰਦਰ ਨੇ ਇੱਕ ਹੱਥ ਵਿੱਚ ਦਾਤੀ ਫੜੀ ਹੋਈ ਸੀ ਤੇ ਇੱਕ ਹੱਥ ਵਿੱਚ ਲਾਲ ਰੰਗ ਦੀ ਲਿਪਸਟਿਕ ਫੜੀ ਹੋਈ ਸੀ ਤੇ ਉਹਨੇ ਆਪਣੇ ਬੁੱਲ੍ਹਾਂ ਨੂੰ ਬਹੁਤ ਜ਼ਿਆਦਾ ਰੰਗ ਲਗਾਇਆ ਹੋਇਆ ਸੀ। ਲਾਲ ਰੰਗ ਦੀ ਲਿਪਸਟਿਕ ਚਿਹਰੇ ਤੇ ਇੱਧਰ ਉੱਧਰ ਲਗਾ ਲਗਾ ਕੇ ਉਹਦਾ ਚਿਹਰਾ ਬਹੁਤ ਡਰਾਵਣਾ ਲੱਗ ਰਿਹਾ ਸੀ। ਉਹ ਆਪਣੇ ਸਹੁਰੇ ਮਹਿੰਦਰ ਸਿੰਘ ਵੱਲ ਨੂੰ ਹੱਥ ਵਿੱਚ ਫੜੀ ਹੋਈ ਦਾਤੀ ਨਾਲ ਵਾਰ ਕਰਨ ਆਈ ਤੇ ਮਹਿੰਦਰ ਸਿੰਘ ਡਰਦਾ ਅੰਦਰ ਵੜ ਗਿਆ। ਉਹਦੀ ਸੱਸ ਮੰਜੇ ਤੇ ਬੈਠੀ ਹੋਈ ਸੀ ਚੁੱਪਚਾਪ, ਪਰ ਜਿੰਦਰ ਨੇ ਸੱਸ ਨੂੰ ਕੁਝ ਨਹੀਂ ਸੀ ਆਖਿਆ। ਉਹ ਤੇ ਆਪਣਾ ਸਾਰਾ ਗੁੱਸਾ ਸਹੁਰੇ ਤੇ ਹੀ ਲਾਉਣਾ ਚਾਹੁੰਦੀ ਸੀ। ਜਿੰਦਰ ਉੱਚੀ ਉੱਚੀ ਬੋਲ ਰਹੀ ਸੀ, ਹੁਣ ਕਿਉਂ ਡਰਦਾ ਅੰਦਰ ਛੁਪ ਗਿਆ? ਆਹ ਦੇਖ ਲਗਾਉਂਦੀ ਸੁਰਖੀ ਮੈਂ ਤੇ ਆਹ ਦੇਖ ਲਗਾਉਂਦੀ ਬਿੰਦੀ। ਤੂੰ ਹੁਣ ਮੈਨੂੰ ਰੋਕ ਕੇ ਦਿਖਾ। ਗੂੜ੍ਹੇ ਰੰਗਾਂ ਦੇ ਸੂਟ ਵੀ ਪਾਊ ਤੇ ਚੁੰਨੀ ਵੀ ਗਲੇ ਵਿੱਚ ਪਾ ਕੇ ਹੀ ਘੁੰਮੂ। ਮੇਰੇ ਜੋ ਦਿਲ ਵਿੱਚ ਆਈ ਮੈਂ ਕਰੂੰ, ਤੂੰ ਕੌਣ ਹੁੰਦਾ ਮੈਨੂੰ ਰੋਕਣ ਵਾਲਾ? ਜਿੰਦਰ ਦਾ ਘਰ ਵਾਲਾ ਭਿੰਦਰ ਆਇਆ ਤੇ ਉਹਨੇ ਜਿੰਦਰ ਦੇ ਮੂੰਹ ਤੇ ਥੱਪੜ ਮਾਰ ਦਿੱਤਾ। ਜਿੰਦਰ ਨੇ ਵੀ ਜ਼ੋਰ ਨਾਲ ਦਾਤੀ ਮਾਰੀ ਜੋ ਭਿੰਦਰ ਦੀ ਬਾਂਹ ਤੇ ਲੱਗੀ। ਭਿੰਦਰ ਦੀ ਬਾਂਹ ਵਿੱਚੋਂ ਖੂਨ ਵਗਣ ਲੱਗਾ। ਮਹਿੰਦਰ ਸਿੰਘ ਅੰਦਰੋਂ ਆਪਣੇ ਮੁੰਡੇ ਭਿੰਦਰ ਨੂੰ ਆਖੀ ਜਾ ਰਿਹਾ ਸੀ, ਜਲਦੀ ਕਿਸੇ ਗੱਡੀ ਵਾਲੇ ਨੂੰ ਬੁਲਾ ਕੇ ਇਹਨੂੰ ਸ਼ਹਿਰ ਕਿਸੇ ਹਸਪਤਾਲ ਲੈ ਜਾ, ਇਹਦਾ ਸ਼ੁਦਾ ਜ਼ਿਆਦਾ ਵੱਧ ਗਿਆ, ਸਾਨੂੰ ਮਾਰਨ ਪੈਂਦੀ ਆ ਇਹੋ ਤੇ ਹੁਣ। ਜਿੰਦਰ ਕਹਿੰਦਾ, ਹੁਣ ਤੈਨੂੰ ਮੈਂ ਪਾਗਲ ਲੱਗਦੀ ਬੁੱਢਿਆ, ਮੈਨੂੰ ਪਾਗਲ ਬਣਾਉਣ ਵਾਲਾ ਵੀ ਤੂੰ ਆ। ਜਿੰਦਰ ਉੱਚੀ ਉੱਚੀ ਚੀਕ ਕੇ ਆਖ ਰਹੀ ਸੀ ਕਿ ਲੋਕੋ, ਇਹੋ ਚਿੱਟੇ ਕੱਪੜਿਆਂ ਵਿੱਚ ਸ਼ੈਤਾਨ ਆ, ਇਹਦੇ ਚਿਹਰੇ ਪਿੱਛੇ ਨਾ ਜਾਓ। ਆਂਢ ਗੁਆਂਢ ਦੇ ਲੋਕੀ ਇਕੱਠੇ ਹੋਏ ਦੇਖ ਰਹੇ ਸੀ ਤੇ ਜਿੰਦਰ ਦੀਆਂ ਪੰਜ ਕੁੜੀਆਂ ਤੇ ਛੋਟਾ ਮੁੰਡਾ ਸਹਿਮੇ ਬੈਠੇ ਸੀ ਦਾਦੀ ਕੋਲ। ਇੰਨੇ ਨੂੰ ਭਿੰਦਰ ਗੱਡੀ ਲੈ ਕੇ ਆ ਗਿਆ ਤੇ ਭਿੰਦਰ ਨੇ ਗੱਡੀ ਵਾਲੇ ਜੀਤ ਨੂੰ ਕਿਹਾ ਕਿ ਮੇਰੇ ਨਾਲ ਅੱਗੇ ਆ, ਇਹਨੂੰ ਫੜ ਕੇ ਗੱਡੀ ਵਿੱਚ ਪਾਈਏ। ਜੀਤ ਕਹਿੰਦਾ, ਭਰਾਵਾ ਡਰ ਲੱਗਦਾ ਇਹਦੇ ਤੋਂ, ਤੇਰੀ ਬਾਂਹ ਤੇ ਪਹਿਲਾਂ ਹੀ ਵੱਢ ਟੁੱਕ ਦਿੱਤੀ ਐ, ਮੇਰੇ ਵੀ ਮਾਰੂ ਐਵੇਂ ਦਾਤੀ। ਇੰਨੇ ਨੂੰ ਜਿੰਦਰ ਦੀ ਸੱਸ ਭਜਨੋਂ ਮੰਜੇ ਤੋਂ ਉੱਠੀ ਤੇ ਉਹਨੇ ਪਿਆਰ ਨਾਲ ਸਮਝਾ ਕੇ ਜਿੰਦਰ ਕੋਲੋਂ ਦਾਤੀ ਫੜ ਲਈ। ਭਿੰਦਰ ਤੇ ਜੀਤ ਨੇ ਪਿੱਛੋਂ ਖਿੱਚ ਕੇ ਉਹਨੂੰ ਗੱਡੀ ਦੀ ਪਿਛਲੀ ਸੀਟ ਤੇ ਸੁੱਟ ਦਿੱਤਾ ਤੇ ਰੌਲਾ ਪਾਉਂਦੀ ਜਿੰਦਰ ਨੂੰ ਸ਼ਹਿਰ ਦੇ ਹਸਪਤਾਲ ਲੈ ਗਏ।
ਇੱਕ ਹਫ਼ਤਾ ਉੱਥੇ ਦਾਖਲ ਰਹੀ ਸੀ ਜਿੰਦਰ ਤੇ ਜਦੋਂ ਵਾਪਸ ਆਈ ਤੇ ਬਿਲਕੁਲ ਚੁੱਪਚਾਪ ਸੀ। ਜਿੰਦਰ ਆਪਣੇ ਬੱਚਿਆਂ ਨੂੰ ਮਿਲਣ ਨੂੰ ਅੱਗੇ ਵਧੀ, ਪਰ ਉਹ ਡਰਦੇ ਹੋਏ ਪਿੱਛੇ ਵੱਲ ਨੂੰ ਹੋ ਗਏ। ਜਿੰਦਰ ਦਾ ਸਹੁਰਾ ਬੋਲਣ ਲੱਗਾ, ਹੁਣ ਪਤਾ ਲੱਗਾ ਹੋਣਾ ਜਦੋਂ ਬਿਜਲੀ ਦੇ ਝਟਕੇ ਦਿੱਤੇ ਹੋਣੇ ਤੇਰੇ ਦਿਮਾਗ ਠੀਕ ਕਰਨ ਨੂੰ। ਜਿੰਦਰ ਕੁਝ ਨਾ ਬੋਲੀ ਤੇ ਅੰਦਰ ਚਲੀ ਗਈ। ਜਿੰਦਰ ਨੂੰ ਇਸ ਤਰ੍ਹਾਂ ਦੇ ਦੌਰੇ ਹੁਣ ਪੈਂਦੇ ਹੀ ਰਹਿੰਦੇ ਸੀ ਤੇ ਹਰ ਵਾਰ ਉਹ ਸੁਰਖੀ ਲਗਾ ਲਗਾ ਕੇ ਆਪਣਾ ਮੂੰਹ ਰੰਗ ਲੈਂਦੀ ਸੀ। ਪਰ ਜਿੰਦਰ ਅਜਿਹਾ ਕਿਉਂ ਕਰਦੀ ਸੀ? ਕਰਮੇ ਦੀ ਘਰ ਵਾਲੀ ਸੀਤੋ ਦਰਦ ਨਾਲ ਤੜਫ ਰਹੀ ਸੀ। ਦਾਈ ਨੂੰ ਬੁਲਾ ਲਿਆਉਂਦਾ ਕਈ ਵਾਰ। ਦਾਈ ਨੇ ਆਖਿਆ ਕਿ ਕਰਮਿਆ, ਮੈਂ ਤੁਹਾਨੂੰ ਕਿੰਨੀ ਵਾਰ ਆਖ ਚੁੱਕੀ ਆਂ ਕਿ ਇਹਨੂੰ ਸ਼ਹਿਰ ਲੈ ਜਾਓ ਬਈ, ਮੇਰੇ ਵੱਸ ਦੀ ਨਾ ਰਿਹਾ ਇਹੋ ਕੇਸ ਹੁਣ। ਕਰਮੇ ਦੀ ਮਾਂ ਅਮਰੋ ਆਖਦੀ ਕਿ ਸ਼ਹਿਰ ਵੀ ਪੈਸੇ ਨਾਲ ਹੀ ਲਿਜਾਇਆ ਜਾਣਾ, ਪੈਸੇ ਤੋਂ ਬਿਨਾਂ ਤੇ ਉੱਥੇ ਕਿਸੇ ਨੇ ਨਹੀਂ ਪੁੱਛਣਾ। ਮੇਰੇ ਪੁੱਤ ਨੂੰ ਤੇ ਪਹਿਲਾਂ ਹੀ ਸ਼ਰੀਕਾਂ ਦੀ ਨੌਕਰੀ ਕਰਨੀ ਪਈ ਆ। ਚਾਰ ਭੈਣਾਂ ਦੇ ਵਿਆਹ ਕਰਨ ਲਈ ਕਰਜ਼ੇ ਦੀ ਪੰਡ ਚੁੱਕ ਲਈ ਸੀ ਪੁੱਤ ਮੇਰੇ ਨੇ। ਉਹ ਕਰਜ਼ਾ ਇਹਨੂੰ ਆਪਣੀ ਜ਼ਮੀਨ ਵੇਚ ਹੀ ਲਾਹੁਣਾ ਪਿਆ। ਹੁਣ ਤੇ ਸਾਨੂੰ ਕਿਸੇ ਨੇ ਪੈਸਾ ਵੀ ਉਧਾਰਾ ਨਹੀਂ ਦੇਣਾ। ਸਾਡੇ ਕੋਲ ਹੁਣ ਕੋਈ ਜ਼ਮੀਨ ਨਹੀਂ, ਬਸ ਇਹੋ ਕੱਚਾ ਜਿਹਾ ਘਰ ਹੀ ਆ। ਹੁਣ ਇਹਨੂੰ ਸ਼ਹਿਰ ਲਿਜਾਣ ਦੇ ਚੱਕਰ ਵਿੱਚ ਕਿਤੇ ਕੱਚੇ ਕੋਠੇ ਵੀ ਨਾ ਵਿਕ ਜਾਣ ਸਾਡੇ। ਅੰਬੋ, ਤੂੰ ਜਿੱਦਾਂ ਵੀ ਕਰਕੇ ਇੱਥੇ ਘਰੇ ਹੀ ਕੇਸ ਕਰ ਦੇ ਸੀਤੋ ਦਾ। ਸੀਤੋ ਦਰਦ ਨਾਲ ਤੜਫ-ਤੜਫ ਬੇਹੋਸ਼ ਹੋ ਰਹੀ ਸੀ। ਅੰਬੋ ਵਾਰ-ਵਾਰ ਉਹਨੂੰ ਹੋਸ਼ ਵਿੱਚ ਲਿਆਉਂਦੀ। ਇੱਕ ਦਿਨ ਏਦਾਂ ਹੀ ਦਰਦ ਨਾਲ ਹੋਰ ਨਿਕਲ ਗਿਆ ਤੇ ਅੰਬੋ ਵੀ ਰਾਤ ਦੀ ਸੀਤੋ ਕੋਲ ਹੀ ਬੈਠੀ ਉਹਨੂੰ ਦੱਬਦੀ ਘੁੱਟਦੀ ਰਹੀ। ਅਗਲੇ ਦਿਨ ਸਵੇਰ ਨੂੰ ਅੰਬੋ ਨੇ ਕਮਰੇ ਦੇ ਬਾਹਰ ਹੀ ਬੈਠੇ ਕਰਮੇ ਤੇ ਅਮਰੋ ਨੂੰ ਦੱਸਿਆ ਕਿ ਕੁੜੀ ਹੋਈ ਆ, ਪਰ। ਕਰਮਾ ਕਹਿੰਦਾ, ਪਰ ਕੀ ਤਾਈ? ਅੰਬੋ ਕਹਿੰਦੀ, ਮੈਂ ਤੁਹਾਨੂੰ ਕਈ ਵਾਰ ਕਿਹਾ ਸੀ ਕਿ ਮੇਰੇ ਵੱਸ ਦੀ ਗੱਲ ਨਹੀਂ ਇਹੋ, ਸੀਤੋ ਨੂੰ ਮੈਂ ਨਹੀਂ ਬਚਾ ਸਕੀ। ਇਹ ਗੱਲ ਸੁਣ ਕਰਮਾ ਥਾਈਂ ਸੁੰਨ ਹੋ ਗਿਆ ਤੇ ਉਹਦੀ ਮਾਂ ਕੁੜੀ ਨੂੰ ਮੰਦਾ ਬੋਲਣ ਲੱਗੀ, ਜੰਮਦੀ ਹੀ ਮਾਂ ਖਾਣੀਏ ਨੀ, ਅਸੀਂ ਤੈਨੂੰ ਕੀ ਕਰਨਾ ਸੀ, ਤੂੰ ਵੀ ਨਾਲ ਹੀ ਚਲੀ ਜਾਂਦੀ ਮਾਂ ਦੇ। ਕੁੜੀ ਨੂੰ ਥੋੜ੍ਹੇ ਦਿਨ ਅੰਬੋ ਤਾਈ ਹੀ ਦੇਖਦੀ ਸੀ ਆ ਕੇ, ਅਮਰੋ ਦੇ ਬੇਦਿਲੀ ਜਿਹੀ ਨਾਲ ਹੀ ਚੁੱਕਦੀ ਸੀ। ਕਰਮੇ ਨੇ ਤੇ ਉਹਦਾ ਮੂੰਹ ਵੀ ਨਾ ਦੇਖਣਾ ਚਾਹਿਆ। ਅਗਲੇ ਦਿਨ ਚੌਕੀਦਾਰ ਆਇਆ ਤੇ ਅਮਰੋ ਨੂੰ ਆਖਦਾ, ਚਾਚੀ, ਇਹੋ ਕਰਮੇ ਦੇ ਘਰੋਂ ਤੁਰ ਗਈ, ਬਹੁਤ ਦੁੱਖ ਲੱਗਾ ਸੁਣ ਕੇ। ਅਮਰੋ ਕਹਿੰਦੀ, ਆਹੋ ਭਾਈ, ਇਹੋ ਕੁੜੀ ਦਾ ਹੀ ਕਸੂਰ ਹੈ ਸਾਰਾ, ਇਹਦੇ ਕਰਕੇ ਹੀ ਸੀਤੋ ਚਲੀ ਗਈ ਤੇ ਮੇਰਾ ਪੁੱਤ ਰੋਟੀ ਤੋਂ ਵੀ ਜਾਂਦਾ ਲੱਗਾ। ਚੌਕੀਦਾਰ ਕਹਿੰਦਾ, ਮੈਂ ਆਇਆ ਸੀ ਕਿ ਕੁੜੀ ਦਾ ਨਾਮ ਦਰਜ ਕਰਨਾ ਰਜਿਸਟਰ ਤੇ, ਭਲਾ ਤੁਸੀਂ ਕੀ ਨਾਮ ਰੱਖਿਆ ਕੁੜੀ ਦਾ?
ਅਮਰੋ ਕਹਿੰਦੀ, ਅਸੀਂ ਨੀ ਕੋਈ ਨਾਮ ਰੱਖਿਆ ਇਹਦਾ, ਤੇਰਾ ਜੋ ਦਿਲ ਕਰਦਾ ਲਿਖੀ ਜਾ। ਚੌਕੀਦਾਰ ਕਹਿੰਦਾ, ਅੱਛਾ ਚਾਚੀ, ਫਿਰ ਮੈਂ ਆਪ ਹੀ ਲਿਖ ਲੈਂਦਾ, ਹੁਣ ਕੋਈ ਨਾਮ ਤੇ ਲਿਖਣਾ ਪੈਣਾ। ਚੌਕੀਦਾਰ ਨੇ ਥੋੜ੍ਹਾ ਸੋਚ ਕੇ ਜਿੰਦਰ ਕੌਰ ਨਾਮ ਲਿਖ ਦਿੱਤਾ। ਜਿੰਦਰ 2 ਕੁ ਸਾਲ ਦੀ ਹੋਈ ਤੇ ਅਮਰੋ ਨੇ ਕਰਮੇ ਨੂੰ ਆਖਿਆ, ਪੁੱਤ ਤੂੰ ਹੋਰ ਵਿਆਹ ਕਰ ਲੈਂਦਾ, ਮੈਂ ਕਿਹੜਾ ਹੁਣ ਬੈਠੀ ਰਹਿਣਾ, ਮੇਰੀ ਵੀ ਉਮਰ ਹੋ ਗਈ ਆ ਹੁਣ। ਮੈਂ ਤੇਰੀ ਮਾਸੀ ਨੂੰ ਆਖਦੀ ਆਂ ਕੋਈ ਕੁੜੀ ਦੇਖੇ। ਕਰਮਾ ਕਹਿੰਦਾ, ਬੇਬੇ ਮੈਨੂੰ ਗਰੀਬ ਨੂੰ ਕਿਹਨੇ ਕੁੜੀ ਦੇਣੀ ਆ, ਪਹਿਲਾਂ ਹੀ ਮਸੀਂ ਹੋਇਆ ਸੀ ਵਿਆਹ ਤੇ ਹੁਣ ਤੇ ਹੋਰ ਵੀ ਮੁਸ਼ਕਲ ਐ ਇਹੋ ਕੁੜੀ ਕਰਕੇ। ਅਮਰੋ ਨੇ ਆਪਣੀ ਭੈਣ ਨੂੰ ਕਿਸੇ ਹੱਥ ਸੁਨੇਹਾ ਭੇਜਿਆ ਕਿ ਮੈਨੂੰ ਮਿਲ ਜਾਵੇ। ਇੱਕ ਹਫ਼ਤੇ ਬਾਅਦ ਅਮਰੋ ਦੀ ਭੈਣ ਆ ਗਈ। ਅਮਰੋ ਨੇ ਕਰਮੇ ਦੇ ਦੂਜੇ ਵਿਆਹ ਕਰਨ ਦੀ ਗੱਲ ਕੀਤੀ ਤੇ ਉਹ ਆਖਦੀ ਕਿ ਕੁਆਰੀ ਕੁੜੀ ਦਾ ਤੇ ਮੁਸ਼ਕਲ ਹੋ ਜਾਣਾ, ਇੱਕ ਤੇ ਤੁਹਾਡੇ ਕੋਲ ਕੋਈ ਜ਼ਮੀਨ ਨਹੀਂ, ਕੋਠੇ ਵੀ ਕੱਚੇ ਤੇ ਆਹ ਕੁੜੀ ਨੂੰ ਕਿਸੇ ਨੇ ਨਹੀਂ ਮੰਨਣਾ ਸਾਂਭਣ ਨੂੰ। ਅਮਰੋ ਤੂੰ ਮੇਰੀ ਮੰਨੇ ਤੇ ਇੱਕ ਲੋੜਵੰਦ ਐ ਵਿਚਾਰੀ, ਇੱਕ ਮੁੰਡਾ ਐ ਉਹਦਾ 5 ਕੁ ਸਾਲਾਂ ਦਾ, ਘਰ ਵਾਲਾ ਉਹਦਾ ਮੁੱਕ ਗਿਆ ਸੀ ਪਿੱਛੇ ਜਿਹੇ, ਸਾਡੇ ਪਿੰਡ ਪੇਕੇ ਐ ਉਹਦੇ, ਭਰਾਵਾਂ ਨੇ ਕਿੰਨੀ ਕੁ ਦੇਰ ਰੱਖਣੀ ਆ। ਅਮਰੋ ਕਹਿੰਦੀ, ਚੱਲ ਤੂੰ ਗੱਲ ਕਰ ਲਈਂ ਤੇ ਮੁੰਡਾ ਉਹਦਾ ਉਹਦੇ ਪੇਕੇ ਹੀ ਰੱਖ ਲੈਣ ਜੇਕਰ ਫਿਰ ਠੀਕ ਐ। ਅਮਰੋ ਦੀ ਭੈਣ 2 ਕੁ ਦਿਨ ਮਗਰੋਂ ਆਪਣੇ ਪਿੰਡ ਚਲੀ ਗਈ ਤੇ ਕਰਮੇ ਦੇ ਰਿਸ਼ਤੇ ਲਈ ਗੱਲ ਕਰਨ ਦਾ ਆਖ ਕੇ ਗਈ। ਮਹੀਨੇ ਪਿੱਛੋਂ ਫਿਰ ਆਈ। ਅਮਰੋ ਦੀ ਭੈਣ ਨੇ ਆਖਿਆ ਕਿ ਉਹ ਕੁੜੀ ਕਰਮੇ ਨਾਲ ਤੋਰਨ ਨੂੰ ਰਾਜ਼ੀ ਐ, ਪਰ ਉਹਨਾਂ ਨੇ ਕਿਹਾ ਕਿ ਮੁੰਡੇ ਦੀ ਜ਼ਿੰਮੇਵਾਰੀ ਵੀ ਕਰਮਾ ਹੀ ਚੁੱਕੇ। ਇਹ ਵਾਲੀ ਸ਼ਰਤ ਮੰਨ ਹਾਂ ਕਰ ਦਿੱਤੀ ਤੇ 10 ਕੁ ਦਿਨਾਂ ਨੂੰ ਚੁੰਨੀ ਚੜ੍ਹਾ ਕੇ ਪਾਲੋ ਨੂੰ ਕਰਮਾ ਘਰ ਲੈ ਆਇਆ ਸੀ। ਪਾਲੋ ਦੇ ਪੇਕੇ ਹਫ਼ਤੇ ਬਾਅਦ ਹੀ ਉਹਦੇ ਮੁੰਡੇ ਛਿੰਦੇ ਨੂੰ ਪਾਲੋ ਕੋਲ ਛੱਡ ਗਏ। ਪਾਲੋ ਨੇ ਵੀ ਜਿੰਦਰ ਦਾ ਕੋਈ ਕਦੇ ਕੋਈ ਚਾਅ ਲਾਡ ਨਾ ਕੀਤਾ, ਸਗੋਂ ਕਰਮਾ ਵੀ ਛਿੰਦੇ ਨੂੰ ਹੀ ਘੁਮਾਉਣ ਲਿਜਾਂਦਾ ਸਾਈਕਲ ਤੇ। ਜਿੰਦਰ ਹੁਣ ਵੱਡੀ ਹੋ ਰਹੀ ਸੀ। ਉਹ ਆਪਣੇ ਨਾਲ ਹੁੰਦਾ ਇਹੋ ਵਿਤਕਰਾ ਦੇਖਦੀ ਤੇ ਰੋਂਦੀ ਰਹਿੰਦੀ ਸੀ। ਜਿੰਦਰ ਨੂੰ ਸਕੂਲ ਪੜ੍ਹਨ ਨੂੰ ਭੇਜਿਆ ਤੇ ਪਾਲੋ ਨੇ ਪੰਜਵੀਂ ਵੀ ਨਾ ਕਰਨ ਦਿੱਤੀ, ਅਖੇ ਮੇਰੇ ਕੋਲੋਂ ਘਰ ਦਾ ਕੰਮ ਨਹੀਂ ਹੁੰਦਾ, ਇਹੋ ਜਿੰਦਰ ਵੀ ਕਰਵਾਇਆ ਕਰੇ। ਜਿੰਦਰ ਦੀ ਦਾਦੀ ਚੱਲ ਵਸੀ ਤੇ ਪਾਲੋ ਦਾ ਜੋ ਦਿਲ ਆਇਆ ਕਰਦੀ। ਜਿੰਦਰ ਤੇ ਵਿਚਾਰੀ ਛੋਟੀ ਜਿਹੀ ਨੂੰ ਚੁੱਲ੍ਹਾ ਚੌਕਾ ਕਰਨਾ ਪੈਂਦਾ, ਚੰਗੀ ਤਰ੍ਹਾਂ ਨਾਲ ਰੋਟੀ ਬਣੇ ਤੇ ਪਾਲੋ ਦੀਆਂ ਗਾਲ੍ਹਾਂ ਸੁਣਦੀ ਸੀ। ਕਰਮਾ ਕੰਮ ਤੇ ਚਲੇ ਜਾਂਦਾ ਤੇ ਛਿੰਦਾ ਸਕੂਲ ਨੂੰ ਤੇ ਪਾਲੋ ਸਜ ਧਜ ਕੇ ਸਾਈਕਲ ਚੱਕ ਤੁਰ ਪੈਂਦੀ ਸੀ ਘੁੰਮਣ ਫਿਰਨ।
ਪਾਲੋ ਤੇ ਕਰਮੇ ਵਿੱਚ ਹੁਣ ਜ਼ਿਆਦਾਤਰ ਲੜਾਈ ਹੀ ਹੁੰਦੀ ਰਹਿੰਦੀ ਸੀ। ਪਾਲੋ ਕਰਮੇ ਨੂੰ ਕੁਝ ਨਾ ਸਮਝਦੀ ਤੇ ਹੁਣ ਤਰ੍ਹਾਂ-ਤਰ੍ਹਾਂ ਦੇ ਬੰਦੇ ਘਰ ਵੀ ਆਉਂਦੇ ਸਨ ਉਸ ਕੋਲ। ਜਿੰਦਰ ਵੀ ਹੁਣ ਜਵਾਨ ਹੋ ਗਈ ਸੀ। ਕਰਮਾ ਚਾਹੇ ਦਿਲੋਂ ਜਿੰਦਰ ਨੂੰ ਪਿਆਰ ਨਹੀਂ ਕਰਦਾ ਸੀ ਤੇ ਸੀਤੋ ਦੀ ਮੌਤ ਦਾ ਜ਼ਿੰਮੇਵਾਰ ਜਿੰਦਰ ਨੂੰ ਸਮਝਦਾ ਸੀ, ਪਰ ਹੈ ਤੇ ਕਰਮਾ ਇੱਕ ਬਾਪ ਹੀ ਸੀ ਤੇ ਕੋਈ ਬਾਪ ਨਹੀਂ ਚਾਹੁੰਦਾ ਕਿ ਘਰ ਵਿੱਚ ਜਵਾਨ ਧੀ ਹੋਵੇ ਤੇ ਭਾਂਤ-ਭਾਂਤ ਦੇ ਆਦਮੀ ਘਰ ਵਿੱਚ ਗੇੜੇ ਮਾਰਦੇ ਫਿਰਨ। ਪਾਲੋ ਕਰਮੇ ਕੋਲੋਂ ਬਿਲਕੁਲ ਨਾ ਡਰਦੀ। ਜਦੋਂ ਉਹ ਪਾਲੇ ਨੂੰ ਅਜਿਹੇ ਕੰਮ ਤੋਂ ਰੋਕਦਾ ਤੇ ਉਹ ਆਖਦੀ ਕਿ ਮੇਰੇ ਵੀ ਸੁਪਨੇ ਹਨ ਤੇ ਤੇਰੀ ਕਮਾਈ ਕਿੰਨੀ ਕੁ ਹੈ ਜਿਹੜਾ ਤੂੰ ਪੂਰੇ ਕਰ ਸਕੇ, ਇਸ ਲਈ ਮੈਂ ਆਪਣੇ ਸੁਪਨੇ ਪੂਰੇ ਕਰਨ ਲਈ ਕੁਝ ਵੀ ਕਰੂੰ। ਹੁਣ ਕਰਮੇ ਨੂੰ ਚਿੰਤਾ ਸੀ ਜਿੰਦਰ ਦੀ। ਉਹ ਸੋਚਦਾ ਕਿ ਕਿਤੇ ਪੈਸੇ ਦੇ ਲਾਲਚ ਵਿੱਚ ਪਾਲੋ ਜਿੰਦਰ ਨੂੰ ਵੀ ਇਸ ਗੰਦੇ ਕੰਮ ਵਿੱਚ ਨਾ ਧਕੇਲ ਦੇਵੇ। ਕੋਈ ਮੁੰਡਾ ਦੇਖੋ ਜਿੰਦਰ ਲਈ। 2 ਮਹੀਨਿਆਂ ਬਾਅਦ ਕਰਮੇ ਦੀ ਮਾਸੀ ਨੇ ਇੱਕ ਮੁੰਡੇ ਦੀ ਦੱਸ ਪਾਈ ਸੀ। ਆਖਦੀ ਮੁੰਡੇ ਦੀ ਜ਼ਮੀਨ ਜਾਇਦਾਦ ਵੀ ਬਥੇਰੀ ਆ ਤੇ ਘਰ ਵੀ ਸੋਹਣਾ ਬਣਿਆ। ਹੋਰ ਤੇ ਹੋਰ ਯੂਪੀ ਵਿੱਚ ਵੀ ਜ਼ਮੀਨ ਹੈ ਉਹਨਾਂ ਦੀ। ਕਰਮਾ ਕਹਿੰਦਾ, ਮਾਸੀ ਉਹ ਮੰਨ ਜਾਣਗੇ ਸਾਡੇ ਗਰੀਬਾਂ ਨਾਲ ਰਿਸ਼ਤਾ ਕਰਨ ਨੂੰ? ਮਾਸੀ ਕਹਿੰਦੀ, ਉਹਨਾਂ ਨੂੰ ਕੁੜੀ ਕਹਿਣੇ ਵਿੱਚ ਰਹਿਣ ਵਾਲੀ ਚਾਹੀਦੀ ਹੈ, ਹੋਰ ਨਹੀਂ ਕੁਝ ਕਹਿੰਦੇ, ਵਿਆਹ ਵੀ ਸਾਦਾ ਹੀ ਕਰਨਾ। ਕਰਮਾ ਕਹਿੰਦਾ, ਅੱਛਾ ਫਿਰ ਤੇ ਭਲੇ ਲੋਕ ਐ। ਮਾਸੀ ਕਹਿੰਦੀ, ਪਰ ਕਰਮਿਆ ਇੱਕ ਗੱਲ ਐ, ਮੁੰਡੇ ਦਾ ਬਾਪੂ ਬਹੁਤ ਕੱਬਾ ਸੁਭਾਅ ਦਾ, ਉਹ ਬੰਦਾ ਅਸੂਲਾਂ ਦਾ ਪੱਕਾ, ਘਰ ਵਿੱਚ ਉਹਦੀ ਹੀ ਚੱਲਦੀ ਐ। ਇਹੋ ਗੱਲ ਮੈਂ ਪਹਿਲਾਂ ਦੱਸ ਦਿੰਦੀ ਆਂ, ਤੂੰ ਤੇ ਪਹਿਲਾਂ ਹੀ ਆਖਦਾ ਮਾਸੀ ਨੇ ਪਾਲੋ ਦਾ ਰਿਸ਼ਤਾ ਕਰਵਾ ਫਸਾ ਦਿੱਤਾ, ਪਰ ਮੈਨੂੰ ਨਹੀਂ ਸੀ ਪਤਾ ਪੁੱਤ ਪਾਲੋ ਇਹੋ ਜਿਹੀ ਨਿਕਲੂ। ਕਰਮਾ ਕਹਿੰਦਾ, ਕੋਈ ਗੱਲ ਨਹੀਂ ਜਿੰਦਰ ਉਹਨਾਂ ਦੇ ਹਿਸਾਬ ਨਾਲ ਹੀ ਰਹੂ। ਕਰਮੇ ਦੀ ਮਾਸੀ ਨੇ ਮੁੰਡੇ ਵਾਲਿਆਂ ਨੂੰ ਹਾਂ ਕਰ ਦਿੱਤੀ। ਜਿੰਦਰ ਆਪਣੇ ਵਿਆਹ ਦੀ ਗੱਲ ਸੁਣ ਡਰ ਗਈ ਸੀ। ਉਹਨੂੰ ਡਰ ਸੀ ਕਿ ਅੱਜ ਤੱਕ ਉਹਦੀ ਜ਼ਿੰਦਗੀ ਵਿੱਚ ਕੋਈ ਖੁਸ਼ੀ ਨਹੀਂ ਮਿਲੀ, ਕਿਤੇ ਅੱਗੇ ਵੀ ਨਾ। ਜਿੰਦਰ ਰੰਗ ਦੀ ਗੋਰੀ, ਤਿੱਖੇ ਨੈਣ ਨਕਸ਼ ਸਨ ਤੇ ਨੀਲੀਆਂ ਅੱਖਾਂ ਤੇ ਸਭ ਨੂੰ ਕੀਲ ਲੈਂਦੀਆਂ ਸਨ। ਪਾਲੋ ਨਹੀਂ ਸੀ ਚਾਹੁੰਦੀ ਕਿ ਜਿੰਦਰ ਦਾ ਐਨੀ ਛੇਤੀ ਵਿਆਹ ਹੋ ਜਾਵੇ। ਉਹਨੇ ਕਰਮੇ ਨਾਲ ਲੜਾਈ ਪਾ ਲਈ ਕਿ ਰਿਸ਼ਤਾ ਕਰਨ ਵਿੱਚ ਮੇਰੀ ਸਲਾਹ ਨਹੀਂ ਲਈ। ਪਾਲੋ ਨੇ ਸਾਰਾ ਘਰ ਦਾ ਕੰਮ ਜਿੰਦਰ ਦੇ ਸਿਰ ਹੀ ਸੁੱਟ ਛੱਡਿਆ ਸੀ, ਇਸ ਲਈ ਉਹ ਨਹੀਂ ਚਾਹੁੰਦੀ ਸੀ ਉਹਦਾ ਵਿਆਹ ਕਰਨਾ। ਘਰ ਦੀ ਕੁੜੀ ਦਾ ਰਿਸ਼ਤਾ ਕੀਤਾ ਭਿੰਦਰ ਨੂੰ, ਸਾਡੇ ਕਹਿਣੇ ਵਿੱਚ ਰਹੂਗੀ ਬਈ। ਭਿੰਦਰ ਤੇ ਉਹਦੀ ਮਾਂ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਭਿੰਦਰ ਦੇ ਬਾਪੂ ਨੇ ਵਿਆਹ ਦਾ ਹੁਕਮ ਸੁਣਾ ਦਿੱਤਾ ਕਿ ਬਿਲਕੁਲ ਸਾਦੇ ਜਿਹੇ ਢੰਗ ਨਾਲ ਵਿਆਹ ਹੋਣਾ ਹੈ। ਭਿੰਦਰ ਤੇ ਜਿੰਦਰ ਦਾ ਵਿਆਹ ਬਿਲਕੁਲ ਸਾਦਾ ਜਿਹਾ ਹੀ ਹੋਇਆ।
ਜਿੰਦਰ ਆਪਣੇ ਸਹੁਰੇ ਘਰ ਆਈ। ਲਾਲ ਰੰਗ ਦੇ ਸੂਟ ਵਿੱਚ ਲਾਲ ਸੁਰਖੀ, ਲਾਲ ਬਿੰਦੀ ਲਗਾ ਉਹ ਹੋਰ ਵੀ ਸੋਹਣੀ ਲੱਗ ਰਹੀ ਸੀ। ਹਰ ਕੋਈ ਔਰਤ ਜਿੰਦਰ ਦੇ ਰੂਪ ਦੀ ਤਾਰੀਫ਼ ਕਰਦੀ। ਜਿੰਦਰ ਨੇ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਆਪਣੇ ਲਈ ਇੰਨੇ ਸੋਹਣੇ-ਸੋਹਣੇ ਬੋਲ ਸੁਣੇ ਸੀ ਉਹਨਾਂ ਔਰਤਾਂ ਦੇ ਮੂੰਹੋਂ। ਜਿੰਦਰ ਦੇ ਦਿਲ ਦਾ ਡਰ ਹੁਣ ਥੋੜ੍ਹਾ ਘਟ ਗਿਆ ਸੀ। ਹੁਣ ਉਹ ਆਪਣੇ ਘਰ ਵਾਲੇ ਬਾਰੇ ਸੋਚਣ ਲੱਗੀ ਕਿ ਉਹ ਕੀ ਬੋਲੇਗਾ ਮੇਰਾ ਰੂਪ ਦੇਖ। ਜਿੰਦਰ ਨੂੰ ਉਹਦੀ ਇੱਕ ਨਨਾਣ ਚੁਬਾਰੇ ਵਿੱਚ ਬਿਠਾ ਆਈ ਸੀ। ਜਿੰਦਰ ਪਲੰਘ 'ਤੇ ਬੈਠੀ ਇੱਧਰ-ਉੱਧਰ ਦੇਖੀ ਜਾ ਰਹੀ ਸੀ। ਦਿਲ ਵਿੱਚ ਤਰ੍ਹਾਂ-ਤਰ੍ਹਾਂ ਦੇ ਖਿਆਲ ਆਉਣ ਜਾਣ ਲੱਗੇ। ਦਿਲੋਂ ਬਹੁਤ ਖੁਸ਼ ਸੀ ਜਿੰਦਰ। ਆਪਣੇ ਆਪ ਕੰਧ ਉੱਤੇ ਟੰਗੇ ਸ਼ੀਸ਼ੇ ਵਿੱਚ ਉੱਠ ਕੇ ਦੇਖਣ ਲੱਗੀ। ਜਿੰਦਰ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਨਿਹਾਰ ਰਹੀ ਸੀ ਤੇ ਭਿੰਦਰ ਦਰਵਾਜ਼ੇ ਵਿੱਚ ਖੜ੍ਹਾ ਉਸਨੂੰ ਦੇਖ ਰਿਹਾ ਸੀ। ਭਿੰਦਰ ਨੂੰ ਦੇਖ ਜਿੰਦਰ ਡਰ ਗਈ ਤੇ ਪਲੰਘ 'ਤੇ ਬੈਠ ਗਈ। ਭਿੰਦਰ ਅੰਦਰ ਆਇਆ ਤੇ ਆਉਂਦਾ ਹੀ ਗੁੱਸੇ ਵਿੱਚ ਬੋਲਿਆ, ਇਹੋ ਲਿਪਾ-ਪੋਚੀ ਸਾਡੇ ਘਰ ਨਹੀਂ ਚੱਲਣੀ, ਬਾਪੂ ਜੀ ਨੂੰ ਬਿਲਕੁਲ ਪਸੰਦ ਨਹੀਂ ਇਹੋ ਸੁਰਖੀ ਬਿੰਦੀ। ਇੱਥੇ ਬਾਪੂ ਜੀ ਦੇ ਹਿਸਾਬ ਨਾਲ ਰਹਿਣਾ ਪੈਣਾ। ਜਿੰਦਰ ਚੁੱਪ ਕਰਕੇ ਸਭ ਸੁਣਦੀ ਰਹੀ ਤੇ ਭਿੰਦਰ ਨੇ ਇੱਕ ਨਜ਼ਰ ਵੀ ਪਿਆਰ ਨਾਲ ਜਿੰਦਰ ਵੱਲ ਨਾ ਦੇਖਿਆ। ਕੁਚਲ ਕੇ ਤੁਰਦਾ ਬਣਿਆ। ਜਿੰਦਰ ਦਾ ਘਰ ਵਾਲਾ ਭਿੰਦਰ ਕਦੇ ਵੀ ਲੋੜ ਤੋਂ ਵੱਧ ਉਹਦੇ ਨਾਲ ਗੱਲ ਨਾ ਕਰਦਾ। ਹਰ ਰੋਜ਼ ਰਾਤ ਨੂੰ ਆਉਂਦਾ ਚੁਬਾਰੇ ਵਿੱਚ ਤੇ ਥੋੜ੍ਹੀ ਦੇਰ ਬਾਅਦ ਚਲਾ ਜਾਂਦਾ ਸੀ। ਜਿੰਦਰ ਨੂੰ ਕਦੇ-ਕਦੇ ਉਹ ਆਪਣੀ ਮਤਰੇਈ ਮਾਂ ਪਾਲੋ ਦੇ ਕੋਲ ਆਉਣ ਵਾਲੇ ਲੋਕਾਂ ਵਾਂਗ ਜਾਪਦਾ, ਜੋ ਸਿਰਫ ਉਹਦੇ ਕੋਲ ਆਪਣੇ ਜਿਸਮ ਦੀ ਭੁੱਖ ਮਿਟਾਉਣ ਹੀ ਆਉਂਦੇ ਸਨ। ਜਿੰਦਰ ਸਾਰਾ ਦਿਨ ਕੰਮ ਵਿੱਚ ਲੱਗੀ ਰਹਿੰਦੀ। ਉਹਦੀ ਸੱਸ ਵੀ ਚੁੱਪਚਾਪ ਹੀ ਰਹਿੰਦੀ ਸੀ, ਜ਼ਿਆਦਾ ਨਾ ਬੋਲਦੀ। ਜਿੰਦਰ ਦੀ ਸੱਸ ਭਜਨੇ ਨੇ ਜਿੰਦਰ ਨੂੰ ਘਰ ਦੇ ਰੀਤੀ-ਰਿਵਾਜਾਂ ਬਾਰੇ ਦੱਸ ਦਿੱਤਾ ਸੀ ਤੇ ਮਹਿੰਦਰ ਸਿੰਘ ਦੀ ਪਸੰਦ ਨਾਪਸੰਦ ਬਾਰੇ ਵੀ ਜਾਣੂ ਕਰਵਾ ਦਿੱਤਾ ਸੀ। ਭਜਨੋ ਆਖਦੀ ਸੀ, ਧੀਏ, ਦੁਪੱਟਾ ਸਿਰ ਤੋਂ ਨਹੀਂ ਲਾਹੁਣਾ, ਬਿੰਦੀ ਸੁਰਖੀ ਨਹੀਂ ਲਗਾਉਣੀ ਕਦੇ ਤੇ ਜ਼ਿਆਦਾ ਉੱਚੀ ਆਵਾਜ਼ ਵਿੱਚ ਨਹੀਂ ਬੋਲਣਾ ਤੇ ਨਾ ਹੀ ਉੱਚੀ ਹੱਸਣਾ। ਇਹੋ ਤੁਹਾਡੇ ਬਾਪੂ ਨੇ ਆਖਿਆ ਤੈਨੂੰ ਦੱਸਣ ਨੂੰ। ਤੁਹਾਡੇ ਬਾਪੂ ਦੀ ਕਹੀ ਹਰ ਗੱਲ ਮੰਨਣੀ ਪੈਣੀ ਆ ਇੱਥੇ। ਜਿੰਦਰ ਤੇ ਪਹਿਲਾਂ ਹੀ ਦੁਖਿਆਰੀ ਸੀ, ਉਹ ਤੇ ਕਦੇ ਘੱਟ ਹੀ ਹੱਸਦੀ ਜਾਂ ਬੋਲਦੀ ਸੀ। ਜਿੰਦਰ ਦੀਆਂ ਤਿੰਨ ਨਨਾਣਾਂ ਸਨ। ਉਹ ਵਿਆਹ ਵਾਲੇ ਦਿਨ ਹੀ ਆਈਆਂ ਸੀ ਤੇ ਅਗਲੇ ਦਿਨ ਸਵੇਰੇ ਹੀ ਚਲੇ ਗਈਆਂ ਸਨ। ਉਹ ਬਹੁਤ ਘੱਟ ਹੀ ਆਉਂਦੀਆਂ ਸਨ ਪੇਕੇ ਘਰ। ਜਿੰਦਰ ਦਾ ਸਹੁਰਾ ਇੱਕ ਦਿਨ ਸ਼ਾਮ ਨੂੰ ਆਖਦਾ, ਭਿੰਦਰ, ਅੱਜ ਕੁੱਕੜ ਧਰ ਲਓ, ਨਾਲੇ ਪਤਾ ਲੱਗ ਜਾਊ ਕਿ ਨਵੀਂ ਬਹੂ ਨੂੰ ਕਿੰਨਾ ਕੁ ਕੰਮ ਆਉਂਦਾ ਚੁੱਲ੍ਹੇ ਚੌਂਕੇ ਦਾ। ਇਹੋ ਦਾਲ ਰੋਟੀ ਤੇ ਹਰ ਕੋਈ ਬਣਾ ਲੈਂਦਾ।
ਹੀ ਬਣਦਾ ਸੀ। ਇਹ ਕਿੱਥੋਂ ਮੀਟ ਬਣਾਉਣਾ ਜਾਣਦੀ ਸੀ। ਜਿੰਦਰ ਨੇ ਸੋਚਿਆ ਕਿ ਬੇਬੇ ਨੂੰ ਪੁੱਛਦੀ ਆਂ ਕਿੱਦਾਂ ਬਣਾਉਣਾ। ਫਿਰ ਉਹ ਸੋਚਣ ਲੱਗੀ ਕਿ ਭਿੰਦਰ ਦੇ ਬਾਪੂ ਕੀ ਸੋਚਣਗੇ, ਇਹਨੂੰ ਕੁੱਕੜ ਨਹੀਂ ਬਣਾਉਣਾ ਆਉਂਦਾ। ਉਹ ਸੋਚਣ ਲੱਗੀ ਕਿ ਬਾਕੀ ਸਬਜ਼ੀਆਂ ਵਾਂਗ ਹੀ ਬਣਾ ਦਿੰਦੀ ਆਂ। ਉਸ ਵਿਚਾਰੀ ਨੇ ਤੜਕਾ ਲਗਾ ਕੇ ਮੀਟ ਦੇ ਨਾਲ ਆਲੂ ਵੀ ਪਾ ਦਿੱਤੇ। ਜਦੋਂ ਮਹਿੰਦਰ ਸਿੰਘ ਤੇ ਭਿੰਦਰ ਖਾਣ ਬੈਠੇ ਤੇ ਮਹਿੰਦਰ ਸਿੰਘ ਆਲੂ ਦੇਖ ਭੜਕ ਉੱਠਿਆ ਤੇ ਭਿੰਦਰ ਨੂੰ ਆਖਦਾ, ਇਹਨੂੰ ਚੰਗੀ ਤਰ੍ਹਾਂ ਸਮਝਾ ਦੇ ਕਿ ਮੀਟ ਵਿੱਚ ਆਲੂ ਨਹੀਂ ਪਾਈਦੇ। ਭਿੰਦਰ ਉੱਠਿਆ ਤੇ ਉਹਨੇ ਚੌਂਕੇ ਵਿੱਚ ਬੈਠੀ ਜਿੰਦਰ ਦੇ ਦੋ ਥੱਪੜ ਮਾਰੇ ਤੇ ਕਿਹਾ, ਅੱਗੋਂ ਤੋਂ ਯਾਦ ਰਹੂ ਤੈਨੂੰ ਕਿ ਮੀਟ ਕਿੱਦਾਂ ਬਣਾਈਦਾ। ਜਿੰਦਰ ਬੈਠੀ ਰੋਂਦੀ ਰਹੀ ਤੇ ਉਹਦੀ ਸੱਸ ਭਜਨੇ ਚੁੱਪਚਾਪ ਬੈਠੀ ਰਹੀ ਕੋਲ ਹੀ। ਉਹ ਚਾਹੁੰਦੇ ਹੋਏ ਵੀ ਜਿੰਦਰ ਨੂੰ ਚੁੱਪ ਨਾ ਕਰਵਾ ਸਕੀ। ਥੋੜ੍ਹੇ ਦਿਨਾਂ ਬਾਅਦ ਭਿੰਦਰ ਦੇ ਸ਼ਰੀਕੇ ਵਿੱਚੋਂ ਲੱਗਦੇ ਚਾਚੇ ਦੇ ਮੁੰਡੇ ਦਾ ਵਿਆਹ ਸੀ। ਭਿੰਦਰ ਦੀ ਚਾਚੀ ਕਈ ਵਾਰ ਸੱਦਾ ਦੇ ਗਈ ਸੀ ਕਿ ਸਭ ਕੁੜੀਆਂ ਬੁੜੀਆਂ ਇਕੱਠੀਆਂ ਹੋਈਆਂ, ਭਜਨੋ ਭੈਣੇ ਤੂੰ ਆਪਣੀ ਨੂੰਹ ਨੂੰ ਵੀ ਲਿਆ, ਉਹ ਵੀ ਰੌਣਕ ਦੇਖ ਲਵੇ। ਭਜਨੋ ਆਖਦੀ, ਤੈਨੂੰ ਤੇ ਇਹਦੇ ਬਾਪੂ ਦਾ ਪਤਾ, ਉਹ ਗਾਉਣ ਵਜਾਉਣ ਨੂੰ ਪਸੰਦ ਨਹੀਂ ਕਰਦਾ, ਸਾਡੇ ਕੋਲੋਂ ਨਹੀਂ ਆਇਆ ਜਾਣਾ। ਪਰ ਮਹਿੰਦਰ ਦੇ ਦਿਲ ਵਿੱਚ ਪਤਾ ਨਹੀਂ ਕਿੱਥੋਂ ਆਇਆ ਤੇ ਉਹ ਭਜਨੋ ਨੂੰ ਆਖਣ ਲੱਗਾ ਕਿ ਤੂੰ ਲੈ ਜਾ ਜਿੰਦਰ ਨੂੰ ਨਾਲ ਵਿਆਹ ਵਾਲਿਆਂ ਦੇ ਘਰ, ਪਰ ਦੇਖੀਂ ਐਵੇਂ ਬਹੁਤ ਨੱਚੇ ਟੱਪੇ ਨਾ। ਹੁਣ ਲੋਕਾਂ ਦੇ ਮੂੰਹ ਮੱਥੇ ਨੂੰ ਜਾਣਾ ਆਉਣਾ ਪੈਂਦਾ, ਕੀ ਕਰੀਏ। ਜਿੰਦਰ ਨੇ ਫਿੱਕੇ ਜਿਹੇ ਗੁਲਾਬੀ ਰੰਗ ਦਾ ਸੂਟ ਪਾਇਆ ਹੋਇਆ ਸੀ ਤੇ ਉਹ ਵਿਆਹ ਵਾਲਿਆਂ ਦੇ ਘਰ ਆਪਣੀ ਸੱਸ ਨਾਲ ਚਲੀ ਗਈ। ਇੰਨੀ ਜ਼ਿਆਦਾ ਰੌਣਕ ਜਿੰਦਰ ਨੇ ਪਹਿਲੀ ਵਾਰ ਦੇਖੀ ਸੀ। ਮੁਟਿਆਰਾਂ ਦੇ ਕੀਤੇ ਹਾਰ ਸ਼ਿੰਗਾਰ ਜਿੰਦਰ ਦੇ ਦਿਲ ਨੂੰ ਟੁੰਬ ਰਹੇ ਸੀ। ਜਿੰਦਰ ਨੂੰ ਲੱਗ ਰਿਹਾ ਸੀ ਕਿ ਜਿੱਦਾਂ ਅਸਮਾਨ ਵਿੱਚ ਪਰੀਆਂ ਉਤਰ ਆਈਆਂ ਹੋਣ। ਮੁਟਿਆਰਾਂ ਨੇ ਗਿੱਧਾ ਪਾਉਣਾ ਸ਼ੁਰੂ ਕਰ ਦਿੱਤਾ ਤੇ ਉਹ ਜਿੰਦਰ ਨੂੰ ਵੀ ਖਿੱਚ ਕੇ ਨਾਲ ਲੈ ਗਈਆਂ, ਪਰ ਜਿੰਦਰ ਉਹਨਾਂ ਦੇ ਕੋਲ ਹੀ ਖੜ੍ਹੀ ਰਹੀ। ਇੱਕ ਕੁੜੀ ਜਿੰਦਰ ਨੂੰ ਆਖਦੀ ਕਿ ਭਾਬੀ ਤੂੰ ਕਿੰਨੀ ਸੋਹਣੀ ਐ, ਚੱਲ ਤੇਰੇ ਥੋੜ੍ਹੀ ਜਿਹੀ ਸੁਰਖੀ ਲਗਾ ਦੇਵਾਂ, ਹੋਰ ਵੀ ਸੋਹਣੀ ਲੱਗੂ। ਉਹ ਕੁੜੀ ਜਿੰਦਰ ਨੂੰ ਅੰਦਰ ਲੈ ਗਈ ਤੇ ਜਿੰਦਰ ਦੇ ਨਾ ਨਾ ਕਰਦੀ ਦੇ ਸੁਰਖੀ ਬਿੰਦੀ ਲਗਾ ਦਿੱਤੀ। ਉਹਨੇ ਜਿੰਦਰ ਨੂੰ ਸ਼ੀਸ਼ਾ ਦਿਖਾਇਆ ਤੇ ਬੋਲੀ, ਹੁਣ ਦੇਖ ਭਾਬੀ, ਤੇਰਾ ਮੁਖੜਾ ਚੰਨ ਵਾਂਗ ਚਮਕਦਾ ਦੂਰੋਂ। ਚਾਚੀ ਦੀ ਵੱਡੀ ਨੂੰਹ ਰਾਣੋ ਆਪਣੇ ਘਰ ਵਾਲੇ ਵੱਲ ਦੇਖ-ਦੇਖ ਬੋਲੀਆਂ ਪਾ ਰਹੀ ਸੀ ਤੇ ਉਹਦਾ ਘਰ ਵਾਲਾ ਦੂਰ ਖੜ੍ਹਾ ਉਹਨੂੰ ਨੱਚਦੀ ਨੂੰ ਦੇਖ ਮੁਸਕਰਾ ਰਿਹਾ ਸੀ। ਉਹਨੇ ਬੋਲੀ ਪਾਈ, ਬੇਬੇ ਬਾਪੂ ਨੇ ਲੱਭ ਕੇ ਦਿੱਤਾ ਸਖੀਓ ਮੈਨੂੰ ਹੀਰਾ, ਇਸ ਹੀਰੇ ਦਾ ਨਾਮ ਦਾ ਸਖੀਓ ਬੰਨ੍ਹਿਆ ਮੈਂ ਕਲੀਰਾ, ਐਸਾ ਪਤੀ ਜੋ ਲਾਡ ਲਡਾਏ ਮਿਲਦਾ ਬਹੁਤ ਹੀ ਘੱਟ, ਨੀ ਸਤਾਓ ਜਿੰਨਾ ਵੀ ਮਰਜ਼ੀ ਮੱਥੇ ਨਾ ਪਾਏ ਵੱਟ, ਨੀ ਭੋਰਾ ਨਾ ਪਾਏ ਮੱਥੇ ਵੱਟ।
ਇਹ ਬੋਲੀ ਸੁਣ ਰਾਣੇ ਦਾ ਘਰ ਵਾਲਾ ਦੌੜਾ ਚਲਾ ਆਇਆ ਤੇ ਔਰਤਾਂ ਨੇ ਉਹਨੂੰ ਉੱਥੇ ਹੀ ਵਾਪਸ ਮੋੜ ਦਿੱਤਾ ਕਿ ਇੱਥੇ ਬੰਦਿਆਂ ਦਾ ਕੋਈ ਕੰਮ ਨਹੀਂ। ਸਾਰੀਆਂ ਰਾਣੇ ਨੂੰ ਆਖ ਰਹੀਆਂ ਸੀ, ਨੀ ਰਾਣੋ, ਕਿਤੇ ਨਜ਼ਰ ਨਾ ਲੱਗ ਜਾਏ। ਜਿੰਦਰ ਵੀ ਦੇਖ ਮੁਸਕਰਾ ਤੇ ਰਹੀ ਸੀ, ਪਰ ਉਹਦੇ ਦਿਲ ਵਿੱਚ ਵਾਰ-ਵਾਰ ਇਹੋ ਹੀ ਆ ਰਿਹਾ ਸੀ ਕਿ ਕਾਸ਼ ਮੇਰਾ ਘਰ ਵਾਲਾ ਵੀ ਏਦਾਂ ਦਾ ਹੁੰਦਾ ਜੋ ਮੇਰਾ ਇੰਨਾ ਖਿਆਲ ਕਰਦਾ। ਜਿੰਦਰ ਸੋਚਦੀ ਕਿ ਹਰ ਇੱਕ ਦੀ ਕਿਸਮਤ ਕਿੱਥੇ ਰਾਣੋ ਵਰਗੀ, ਹੁਣ ਜਿੱਦਾਂ ਦਾ ਵੀ ਹੈ ਉਹਦੇ ਨਾਲ ਹੀ ਕੱਟਣੀ ਪੈਣੀ ਆ। ਗਿੱਧਾ ਅਜੇ ਚੱਲ ਹੀ ਰਿਹਾ ਸੀ ਤੇ ਭਜਨੋਂ ਨੇ ਜਿੰਦਰ ਨੂੰ ਆਵਾਜ਼ ਲਗਾਈ ਕਿ ਆ ਜਾ, ਹੁਣ ਆਪਾਂ ਚੱਲੀਏ ਘਰ। ਜਿੰਦਰ ਆਖਦੀ, ਠੀਕ ਹੈ ਬੇਬੇ। ਭਜਨੋਂ ਨੇ ਉਹਦੇ ਮੂੰਹ ਵੱਲ ਇਸ਼ਾਰਾ ਕੀਤਾ ਤੇ ਕਿਹਾ, ਇਹੋ ਪੁੱਤ। ਜਿੰਦਰ ਨੇ ਅੰਦਰ ਜਾ ਕੇ ਬਿੰਦੀ ਸੁਰਖੀ ਉਤਾਰ ਦਿੱਤੀ ਤੇ ਘਰ ਨੂੰ ਚਲੇ ਗਈਆਂ। ਮੰਜੇ ਤੇ ਲੰਮੀ ਪਈ ਸੀ ਜਿੰਦਰ ਰਾਣੋ ਤੇ ਉਹਦੇ ਘਰ ਵਾਲੇ ਦੀ ਜੋੜੀ ਜਗ੍ਹਾ ਆਪਣੇ ਤੇ ਭਿੰਦਰ ਦੀ ਕਲਪਨਾ ਕਰਦੀ ਕਰਦੀ ਸੌਂ ਗਈ। ਜਿੰਦਰ ਦੇ ਸਹੁਰੇ ਨੇ ਯੂਪੀ ਨੂੰ ਜਾਣਾ ਸੀ ਆਪਣੀ ਜ਼ਮੀਨ ਦਾ ਠੇਕਾ ਲੈਣ ਲਈ। 2 ਦਿਨਾਂ ਬਾਅਦ ਮਹਿੰਦਰ ਸਿੰਘ ਨੇ ਭਿੰਦਰ ਨੂੰ ਹੁਕਮ ਸੁਣਾ ਦਿੱਤਾ ਕਿ ਜਿੰਦਰ ਨੂੰ ਆਖੇ ਕਿ ਮੇਰੇ ਨਾਲ ਯੂਪੀ ਨੂੰ ਚੱਲਣਾ ਤੇ ਤਿਆਰ ਰਹੇ। ਭਿੰਦਰ ਆਖਦਾ, ਠੀਕ ਹੈ, ਮੈਂ ਆਖ ਦਿੰਦਾ। ਜਿੰਦਰ ਬੈਠੀ ਭਾਂਡੇ ਮਾਂਜ ਰਹੀ ਸੀ ਤੇ ਉਹਦੀ ਸੱਸ ਚੁੱਲ੍ਹੇ ਤੇ ਦਾਲ ਦੀ ਤੌੜੀ ਚਾੜ੍ਹੀ ਬੈਠੀ ਸੀ। ਭਿੰਦਰ ਨੇ ਜਿੰਦਰ ਨੂੰ ਆਖਿਆ ਕਿ ਤੂੰ ਬਾਪੂ ਜੀ ਨਾਲ ਯੂਪੀ ਜਾ ਰਹੀ ਆਂ, 10 ਕੁ ਦਿਨ ਲੱਗ ਜਾਣਗੇ। ਜਿੰਦਰ ਕਹਿੰਦੀ, ਪਰ ਜੀ ਮੈਂ ਉੱਥੇ ਕੀ ਕਰਨਾ ਜਾ ਕੇ? ਭਿੰਦਰ ਕਹਿੰਦਾ, ਬਾਪੂ ਜੀ ਦੀ ਰੋਟੀ ਪਕਾਉਣੀ ਹੈ, ਉੱਥੇ ਆਪਣਾ ਇੱਕ ਛੋਟਾ ਜਿਹਾ ਘਰ ਹੈ, ਉੱਥੇ ਰਹਿਣਾ। ਜਿੰਦਰ ਕਹਿੰਦਾ, ਬਾਪੂ ਜੀ ਨਾਲ ਬੇਬੇ ਚਲੀ ਜਾਵੇ, ਮੈਂ ਕਿਵੇਂ ਜਾਵਾਂ? ਭਿੰਦਰ ਕਹਿੰਦਾ, ਬਹੁਤੀ ਜ਼ਬਾਨ ਨਾ ਚਲਾ, ਜਾਣਾ ਤੇ ਜਾਣਾ ਹੀ ਪੈਣਾ ਤੈਨੂੰ। ਹੁਣ ਤੂੰ ਸਾਨੂੰ ਦੱਸੇਂਗੀ ਕਿ ਕਿਹਨੇ ਜਾਣਾ ਕਿਹਨੇ ਨਹੀਂ। ਰਾਤ ਨੂੰ ਚੁੱਲ੍ਹੇ ਚੌਂਕੇ ਦਾ ਕੰਮ ਨਿਬੇੜ ਜਿੰਦਰ ਆਪਣੀ ਸੱਸ ਕੋਲ ਚੁਪਕੇ ਚੁਪਕੇ ਗਈ ਤੇ ਆਖਿਆ, ਬੇਬੇ ਤੂੰ ਹੀ ਆਖ ਦੇ ਇਹਨੇ ਨਹੀਂ ਜਾਣਾ। ਭਜਨੋਂ ਐਨੀ ਗੱਲ ਸੁਣ ਰੋਣ ਲੱਗ ਪਈ ਤੇ ਆਖਦੀ, ਧੀਏ, ਇਹੋ ਯੂਪੀ ਵਾਲੀ ਜ਼ਮੀਨ ਭਿੰਦਰ ਦੇ ਦਾਦੇ ਨੇ ਖਰੀਦੀ ਸੀ ਤੇ ਇੱਕ ਛੋਟਾ ਜਿਹਾ ਘਰ ਵੀ ਹੈ ਉਹਦੇ ਵਿੱਚ। ਮੈਂ ਜਦੋਂ ਨਵੀਂ ਵਿਆਹੀ ਆਈ ਸੀ ਉਦੋਂ ਮੈਨੂੰ ਵੀ ਇਸੇ ਤਰ੍ਹਾਂ ਹੀ ਮਜਬੂਰ ਹੋ ਕੇ ਭਿੰਦਰ ਦੇ ਦਾਦੇ ਨਾਲ ਯੂਪੀ ਜਾਣਾ ਪੈਂਦਾ ਸੀ। ਤੁਹਾਡਾ ਬਾਪੂ ਉਦੋਂ ਆਪਣੇ ਬਾਪ ਦਾ ਕਿਹਾ ਨਹੀਂ ਸੀ ਮੋੜਦਾ, ਜਿੱਦਾਂ ਇਹੋ ਭਿੰਦਰ ਹੁਣ ਆਪਣੇ ਬਾਪੂ ਦਾ ਕਿਹਾ ਨਹੀਂ ਮੋੜ ਸਕਦਾ। ਜਿੰਦਰ ਕਹਿੰਦੀ, ਬੇਬੇ, ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਦੁੱਖ ਦੇਖਿਆ, ਪਰ ਹਮੇਸ਼ਾ ਚੁੱਪ ਰਹੀ, ਪਰ ਉਹ ਗੱਲ ਹੋਰ ਸੀ। ਇਹੋ ਗੱਲ ਹੁਣ ਚੁੱਪ ਰਹਿਣ ਵਾਲੀ ਨਹੀਂ ਹੈ। ਮੈਂ ਕਦੇ ਨਹੀਂ ਜਾਂਦੀ ਯੂਪੀ ਬਾਪੂ ਜੀ ਨਾਲ, ਚਾਹੇ ਮੈਨੂੰ ਕੁੱਟ-ਕੁੱਟ ਮਾਰ ਦੇਣ ਇਹੋ।
ਅਗਲੇ ਦਿਨ ਜਿੰਦਰ ਨੇ ਪਿੰਦਰ ਨੂੰ ਆਖ ਦਿੱਤਾ, ਮੈਂ ਨਹੀਂ ਜਾਣਾ ਕਿਤੇ ਵੀ, ਜੇਕਰ ਬਾਪੂ ਨੇ ਜਾਣਾ ਤੇ ਬੇਬੇ ਨੂੰ ਲਿਜਾਣ। ਪਿੰਦਰ ਨੂੰ ਐਨੀ ਗੱਲ ਸੁਣ ਕੇ ਗੁੱਸਾ ਆ ਗਿਆ। ਉਹਨੇ ਬਹੁਤ ਕੁੱਟਿਆ ਜਿੰਦਰ ਨੂੰ, ਪਰ ਉਹ ਨਾ ਮੰਨੀ ਤੇ ਮਹਿੰਦਰ ਸਿੰਘ ਭਜਨੋਂ ਨੂੰ ਲੈ ਕੇ ਚਲਾ ਗਿਆ। ਜਿੰਦਰ ਗੁੰਮ-ਸੁੰਮ ਜਿਹੀ ਰਹਿੰਦੀ। ਇੱਕ ਦਿਨ ਆਸਮਾਨ ਵਿੱਚ ਕਾਲੇ ਬੱਦਲ ਛਾਏ ਤੇ ਮੀਂਹ ਪੈਣ ਲੱਗਾ। ਜਿੰਦਰ ਦਾ ਉਦਾਸ ਮਨ ਇਹੋ ਮੌਸਮ ਦੇਖ ਥੋੜ੍ਹਾ ਠੀਕ ਹੋਇਆ। ਜਿੰਦਰ ਨੂੰ ਪਤਾ ਲੱਗਾ ਕਿ ਉਹ ਮਾਂ ਬਣਨ ਵਾਲੀ ਹੈ। ਉਹ ਖੁਸ਼ ਵੀ ਸੀ ਤੇ ਦਿਲੋਂ ਇੱਕ ਡਰ ਜਿਹਾ ਵੀ ਸੀ ਉਹਦੇ ਅੰਦਰ ਘਰ ਕਰ ਗਿਆ ਸੀ। ਮਹਿੰਦਰ ਸਿੰਘ ਵਾਪਸ ਆ ਗਿਆ ਸੀ ਤੇ ਉਹਨੇ ਜਿੰਦਰ ਦੇ ਬਾਪ ਨੂੰ ਸੁਨੇਹਾ ਦੇ ਕੇ ਬੁਲਾ ਲਿਆ। ਜਿੰਦਰ ਦੇ ਬਾਪ ਨੂੰ ਦੱਸਣ ਲੱਗਾ ਕਿ ਸਾਡੀ ਗੱਲ ਨਹੀਂ ਮੰਨਦੀ, ਏਦਾਂ ਹੀ ਰਿਹਾ ਤੇ ਅਸੀਂ ਨਹੀਂ ਰੱਖਣੀ, ਲੈ ਜਾਈਂ ਨਾਲ ਹੀ ਇਹਨੂੰ। ਕਰਮਾ ਹੱਥ ਜੋੜ ਆਖਣ ਲੱਗਾ, ਜੀ ਏਦਾਂ ਨਾ ਕਹੋ, ਮੈਂ ਗਰੀਬ ਬੰਦਾ, ਮੈਂ ਸਮਝਾਉਂਦਾ ਇਹਨੂੰ। ਕਰਮੇ ਨੇ ਕਿਹਾ ਕਿ ਜਿੰਦਰ, ਇਹੋ ਜੋ ਵੀ ਕਹਿਣ ਤੈਨੂੰ ਮੰਨਣਾ ਪੈਣਾ, ਮੈਂ ਤੈਨੂੰ ਹੁਣ ਨਹੀਂ ਆਪਣੇ ਘਰ ਰੱਖ ਸਕਦਾ। ਹੁਣ ਮਹਿੰਦਰ ਸਿੰਘ ਨੇ ਜਾਣ ਬੁੱਝ ਕੇ ਜਿੰਦਰ ਨੂੰ ਪਰੇਸ਼ਾਨ ਕਰਨ ਲਈ ਕਦੇ-ਕਦੇ ਆਪਣੀਆਂ ਲੱਤਾਂ ਘੁੱਟਦੇ, ਕਦੇ ਆਖਣਾ ਮੇਰੇ ਪੈਰ ਦਰਦ ਕਰਦੇ ਆ, ਤੇਲ ਝੱਸੇ। ਜਿੰਦਰ ਨੂੰ ਔਖੇ ਹੋ ਕੇ ਸਭ ਕਰਨਾ ਪੈਂਦਾ ਸੀ। ਜੇਕਰ ਉਹ ਨਾ ਕਰਦੀ ਤੇ ਪਿੰਦਰ ਉਹਨੂੰ ਕੁੱਟਦਾ ਸੀ। ਜਿੰਦਰ ਨੂੰ ਡਰ ਸੀ ਕਿ ਪਿੰਦਰ ਕਿਤੇ ਉਹਦੇ ਪੇਟ ਤੇ ਨਾ ਮਾਰੇ, ਉਹ ਮਾਂ ਬਣਨ ਵਾਲੀ ਹੈ। ਬੜੇ ਮਹੀਨਿਆਂ ਬਾਅਦ ਜਿੰਦਰ ਨੇ ਇੱਕ ਕੁੜੀ ਨੂੰ ਜਨਮ ਦਿੱਤਾ। ਮਹਿੰਦਰ ਸਿੰਘ ਬਹੁਤ ਔਖਾ ਸੀ ਇਸ ਗੱਲੋਂ। ਉਹਨੇ ਪਿੰਦਰ ਨੂੰ ਆਖ ਦਿੱਤਾ ਕਿ ਪਿੰਦਰ, ਮੈਨੂੰ ਪੋਤਰਾ ਚਾਹੀਦਾ, ਐਨੀ ਜ਼ਮੀਨ ਜਾਇਦਾਦ ਦਾ ਵਾਰਸ ਤੂੰ ਹੁਣ ਸੋਚ ਕੀ ਕਰਨਾ। ਹਰ ਸਾਲ ਜਿੰਦਰ ਦੇ ਇੱਕ ਬੱਚਾ ਹੋ ਜਾਂਦਾ ਸੀ, ਪਰ ਹਰ ਵਾਰ ਕੁੜੀ ਹੀ ਹੁੰਦੀ। ਹੁਣ ਉਹ ਬਹੁਤ ਕਮਜ਼ੋਰ ਹੋ ਗਈ ਸੀ, ਇੱਕ ਉਮਰ ਦੀ ਬਹੁਤ ਘੱਟ ਸੀ। ਪਿੰਦਰ ਨੇ ਤੇ ਉਹਨੂੰ ਬੱਚੇ ਪੈਦਾ ਕਰਨ ਵਾਲੀ ਮਸ਼ੀਨ ਸਮਝ ਰੱਖਿਆ ਸੀ। ਪੰਜ ਕੁੜੀਆਂ ਹੋ ਗਈਆਂ ਸੀ ਤੇ ਨਰਸ ਨੇ ਵੀ ਆਖਿਆ ਸੀ ਕਿ ਤੁਹਾਡੀ ਜਾਨ ਨੂੰ ਖ਼ਤਰਾ ਹੁਣ। ਪਰ ਜਿੰਦਰ ਦੇ ਫਿਰ ਬੱਚਾ ਹੋਣ ਨੂੰ ਹੋ ਗਿਆ। ਇਸ ਵਾਰ ਤੇ ਜਿੰਦਰ ਨੂੰ ਰੱਬ ਨੇ ਮਸਾਂ ਹੀ ਬਚਾਇਆ ਸੀ। ਰੱਬ ਨੇ ਉਹਦੀ ਸੁਣੀ ਤੇ ਇਸ ਵਾਰ ਮੁੰਡਾ ਹੋ ਗਿਆ ਤੇ ਜਿੰਦਰ ਦੀ ਜਾਨ ਵੀ ਛੁੱਟੀ ਤੇ ਬੱਚੇ ਜੰਮਣ ਤੋਂ। ਛੇ ਬੱਚਿਆਂ ਨੂੰ ਸਾਂਭ-ਸਾਂਭ ਕੇ ਜਿੰਦਰ ਰੁਲ ਜਿਹੀ ਗਈ। ਹੱਡੀਆਂ ਦੀ ਮੁੱਠ ਜਿਹੀ ਬਣ ਚੁੱਕੀ ਸੀ ਉਹ। ਵੱਡੀਆਂ ਤਿੰਨ ਕੁੜੀਆਂ ਹੁਣ ਸਕੂਲ ਜਾਣ ਲੱਗ ਪਈਆਂ ਸਨ ਤੇ ਬਾਕੀ ਤਿੰਨ ਘਰ ਹੀ ਹੁੰਦੇ। ਜਿੰਦਰ ਹੁਣ ਜਦੋਂ ਰੁੱਤ ਬਦਲਦੀ ਸੀ, ਉਦੋਂ ਬਹੁਤ ਜ਼ਿਆਦਾ ਬੋਲਣ ਲੱਗ ਜਾਂਦੀ, ਪਰ ਪਿੰਦਰ ਉਹਨੂੰ ਦਵਾਈ ਦਿਵਾਉਣ ਦੀ ਬਜਾਏ ਕੁੱਟਦਾ ਸੀ। ਹੌਲੀ-ਹੌਲੀ ਉਹਦੇ ਇਹੋ ਦੌਰੇ ਜ਼ਿਆਦਾ ਵੱਧ ਗਏ ਤੇ ਉਹਦੇ ਦਿਲ ਵਿੱਚ ਛੁਪੇ ਅਰਮਾਨ ਉਹ ਪੂਰੇ ਕਰਨੇ ਚਾਹੁੰਦੀ। ਉਹ ਆਪਣਾ ਮੂੰਹ ਸੁਰਖੀ ਨਾਲ ਲਿਪ ਲੈਂਦੀ ਤੇ ਹੁਣ ਮਹਿੰਦਰ ਸਿੰਘ ਨੂੰ ਵੀ ਮਾਰਨ ਦੌੜਦੀ।
ਦੋ ਵਾਰ ਉਹਨੂੰ ਹਸਪਤਾਲ ਲਿਜਾਣਾ ਪਿਆ ਤੇ ਹੁਣ ਵੀ ਭਿੰਦਰ ਉਹਨੂੰ ਹਸਪਤਾਲ ਤੋਂ ਲਿਆਇਆ ਸੀ। ਬਾਕੀ ਕਹਾਣੀ ਜੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਇਓ ਜੀ ਤੇ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।